ਸਰਕਾਰੀ ਆਈਟੀਆਈ ਰਣਜੀਤ ਐਵਨਿਊ ਅੰਮ੍ਰਿਤਸਰ ਵਿੱਚ ਤਕਨੀਕੀ ਸਿੱਖਿਆ ਵਿਭਾਗ ਦੇ ਨਿਰਦੇਸ਼ਾਂ ਅਨੁਸਾਰ ਜ਼ੋਨ ਸਤਰ ਦੀ ਸਕਿੱਲ ਮੁਕਾਬਲਿਆਂ ਦੀ ਸਫਲਤਾ ਨਾਲ ਆਯੋਜਨਾ ਕੀਤੀ ਗਈ। ਇਨਾਮ ਵੰਡ ਸਮਾਰੋਹ ਵਿੱਚ ਮੁੱਖ ਮਹਿਮਾਨ ਵਜੋਂ ਏਡੀਸੀ ਰੋਹਿਤ ਗੁਪਤਾ, ਨੋਵਲਟੀ ਗਰੁੱਪ ਦੇ ਡਾਇਰੈਕਟਰ ਲਵਤੇਸ਼ ਸਿੰਘ ਸਚਦੇਵਾ, ਚੇਅਰਮੈਨ ਆਈਐਮਸੀ ਅਤੇ ਪ੍ਰਿਯੰਕਾ ਗੋਇਲ ਨੇ ਵਿਜੇਤਾ ਵਿਦਿਆਰਥੀਆਂ ਨੂੰ ਇਨਾਮ ਵੰਡੇ। ਇਹ ਸਮਾਰੋਹ ਪ੍ਰਿੰਸੀਪਲ ਸੰਜੀਵ ਸ਼ਰਮਾ, ਵਿਜੇ ਕੁਮਾਰ ਅਤੇ ਨਵਦੀਪ ਸਿੰਘ ਦੇ ਅਗਵਾਈ ਹੇਠ ਹੋਇਆ। ਇਸ ਮੌਕੇ ਆਈਟੀਆਈ ਲੋਪੋਕੇ, ਪੱਟੀ, ਅਜਨਾਲਾ, ਬਾਬਾ ਬਕਾਲਾ, ਰਣੀਕੇ, ਬੈਰੀਗੇਟ ਅਤੇ ਹੋਰ ਆਈਟੀਆਈ ਸੰਸਥਾਵਾਂ ਦੇ ਪ੍ਰਿੰਸੀਪਲ ਅਤੇ ਨੁਮਾਇੰਦੇ ਵੀ ਹਾਜ਼ਰ ਰਹੇ। ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਰੁੱਖ ਲਗਾਉਣ ਦਾ ਕਾਰਜ ਵੀ ਕੀਤਾ ਗਿਆ।
ਅੱਜ ਤਕਨੀਕੀ ਸਿੱਖਿਆ ਵਿਭਾਗ ਦੇ ਹੁਕਮਾਂ ਅਨੁਸਾਰ ਇਸ ਅੰਮ੍ਰਿਤਸਰ ਔਰ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਸਕਿੱਲ ਕੰਪੀਟੀਸ਼ਨ ਕਰਵਾਇਆ ਗਿਆ ਸੀਗਾ, ਜਿਸ ਦੇ ਵਿੱਚ ਜਿਹੜੇ ਬੱਚੇ ਫਸਟ ਆਏ ਸੀ, ਉਹਨਾਂ ਨੂੰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰਵਾਇਆ ਗਿਆ। ਔਰ ਉਹਨਾਂ ਤੋਂ ਬਾਅਦ ਸਾਡੇ ਸ਼ਹਿਰ ਦੇ ਬੜੇ ਅੱਛੇ ਸਮਾਜ ਸੇਵੀ ਔਰ ਦਾਨੀ ਪੁਰਸ਼, ਜਿਹੜੇ ਕਿ ਹਮੇਸ਼ਾ ਹੀ ਮੇਰੇ ਨਾਲ ਜਗ੍ਹਾ ਜਗ੍ਹਾ ਤੇ ਸਾਰੀਆਂ ਪੰਜਾਬ ਦੀਆਂ ਆਈਟੀਆਈ ਵਿੱਚ ਅਸੀਂ ਜਾ ਜਾ ਕੇ, ਅੰਮ੍ਰਿਤਸਰ ਔਰ ਤਰਨਤਾਰਨ, ਗੁਰਦਾਸਪੁਰ ਡਿਸਟ੍ਰਿਕਟ ਦੀਆਂ ਆਈਟੀਆਈ ਜਾ ਕੇ ਪਲਾਂਟਸ ਲਗਾਈਦਾ ਵਾ ਔਰ ਉੱਥੋਂ ਦੇ ਬੱਚਿਆਂ ਨੂੰ ਜਾ ਕੇ ਕੁਝ ਸਵੀਟਸ ਦੇ ਕੇ ਆਉਂਦੇ ਆ। ਇਹਨਾਂ ਨੇ ਕਈ ਵਾਰ ਉਹਨਾਂ ਨੂੰ ਸਵੈਟਰਸ, ਸ਼ੂਜ਼, ਵਰਦੀਆਂ ਦਿੱਤੀਆਂ। ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਦਾ ਹਾਂ। ਮੇਰੇ ਨਾਲ ਸ਼੍ਰੀ ਸ਼ਾਮ ਲਾਲ ਸ਼ਰਮਾ ਜੀ ਔਰ ਧਰਮਜੀਤ ਜੀ ਆਏ ਨੇ ਅੱਜ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਅਸੀਂ ਅੱਜ ਅੰਬ ਦਾ, ਨਿੰਮ ਦਾ, ਪਿੱਪਲ ਦਾ ਬੂਟਾ ਲਗਾਇਆ ਔਰ ਹੋਰ ਬਹੁਤ ਸਾਰੇ ਪਲਾਂਟਸ ਅਸੀਂ ਲਗਾਉਣ ਜਾ ਰਹੇ ਹਾਂ ਇੱਥੇ। ਉਹਨਾਂ ਦੇ ਬਹੁਤ ਬਹੁਤ ਉਹਨਾਂ ਦਾ ਮੈਂ ਧੰਨਵਾਦ ਕਰਦਾ।